ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 1364 ਵਿੱਚ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਸਭੁ ਜਗੁ ਹਉ ਫਿਰਿਓ ਮਾਂਦਲੁ ਕੰਧ ਚਢਾਇ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਬਜਾਇ। ਇੱਥੇ ਗੁਰਮੁਖ ਪਿਆਰੇ ਵਿਚਾਰ ਕਰ ਰਹੇ ਨੇ, ਕਹਿੰਦੇ ਮੈਂ ਬੜਾ ਸੰਸਾਰ ਨੂੰ ਗਾਹਿਆ, ਸਭ ਨੂੰ ਪੁੱਛਿਆ, ਬੇਨਤੀ ਕੀਤੀ, ਰਾਜ ਭਾਗ ਕਰਨ ਵਾਲਿਆਂ ਨੂੰ, ਮਹਿਲ ਮਾੜੀਆਂ ਵਾਲਿਆਂ ਨੂੰ, ਸਾਕ ਸੰਬੰਧੀਆਂ ਨੂੰ, ਵੀ ਮੇਰੇ ਨਾਲ ਦਰਗਾਹ ਦੇ ਵਿੱਚ ਕੌਣ ਤੋੜ ਨਿਭੇਗਾ। ਪਰ ਕਹਿੰਦੇ ਕਿਸੇ ਨੇ ਹਾਮੀ ਨਹੀਂ ਭਰੀ। ਸਾਰੀ ਸ੍ਰਿਸ਼ਟੀ ਨੂੰ ਖੋਜਿਆ, ਪਰਖ ਕੇ ਦੇਖਿਆ, ਕੋਈ ਵੀ ਤੋੜ ਨਿਭਣ ਵਾਲਾ ਨਹੀਂ ਮਿਲਿਆ ਉਸ ਅਕਾਲ ਪੁਰਖ ਦੇ ਨਾਮ ਤੋਂ, ਪਰਮਾਤਮਾ ਦੇ ਨਾਮ ਤੋਂ ਬਿਨਾਂ। ਤੇ ਇਸੇ ਕਰਕੇ ਕਬੀਰ ਜੀ ਫਰਮਾਨ ਕਰਦੇ ਨੇ, ਰਾਮ ਨਾ ਛੋਡੀਐ ਤਨ ਧਨ ਜਾਏ ਤਾਂ ਜਾਉ। ਫਿਰ ਕਹਿੰਦੇ ਇਸੇ ਕਰਕੇ ਫਿਰ ਮੈਂ ਉਸ ਸ਼ਬਦ ਨਾਲ ਲਿਵ ਲਾ ਕੇ ਰੱਖੀ, ਉਸ ਥਿਰ ਘਰ ਦੇ ਵਿੱਚ ਲਿਵ ਲਾ ਕੇ ਰੱਖੀ, ਜਿਹਨੂੰ ਸੰਸਾਰ ਨੇ ਵਿਸਾਰ ਦਿੱਤਾ। ਫਿਰ ਵਿਚਾਰ ਕਰਦੇ ਨੇ, ਮਾਰਗ ਮੋਤੀ ਬੀਥਰੇ ਅੰਧਾ ਨਿਕਸਿਓ ਆਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਕਹਿੰਦੇ ਜਦੋਂ ਅਸੀਂ ਸ਼ਬਦ ਨਾਲ ਲਿਵ ਜੋੜੀ ਨਾ, ਇਸ ਮਾਰਗ ਤੇ ਫਿਰ ਸਾਨੂੰ ਜਦੋਂ ਅੰਦਰੋਂ ਮੋਤੀ ਮਿਲੇ, ਅੰਮ੍ਰਿਤ ਦੀ ਧਾਰ ਆਈ, ਰਸ ਮਿਲਿਆ, ਸ਼ਬਦ ਸੁਣਿਆ, ਕਹਿੰਦੇ ਅਸੀਂ ਤਾਂ ਮੋਤੀ ਇਕੱਠੇ ਕੀਤੇ, ਪਰ ਜਦੋਂ ਸੰਸਾਰ ਵੱਲ ਦੇਖਿਆ, ਉਹ ਮੋਤੀ ਲੈਣ ਦੀ ਬਜਾਏ ਦ੍ਰਿਸ਼ਟਮਾਨ ਦੇ ਵਿੱਚ ਫਸ ਗਏ ਤੇ ਧਨ ਪਦਾਰਥਾਂ ਦੀ ਖੋਜ ਦੇ ਵਿੱਚ ਪੈ ਗਏ। ਪਰ ਇਸ ਕਰਕੇ ਸੰਸਾਰ ਜਿਹੜਾ ਹੈ, ਉਹ ਗਿਆਨਹੀਣ ਹੋ ਗਿਆ। ਉਹ ਕਹਿੰਦੇ ਅੰਨ੍ਹਾ ਮਨੁੱਖ ਜਿਹੜਾ, ਜਿਹਨੂੰ ਪਰਮਾਤਮਾ ਸਾਹਮਣੇ ਨਹੀਂ ਦਿਖਦਾ, ਜਿਹਨੂੰ ਅੰਦਰੋਂ ਸ਼ਬਦ ਨਹੀਂ ਸੁਣਦਾ, ਕਹਿੰਦੇ ਉਸ ਨੂੰ ਕੀ ਪਤਾ ਪਰਮਾਤਮਾ ਦਾ ਨਾਮ ਸ਼ਬਦ ਕੀ ਚੀਜ਼ ਹੈ। ਇਸ ਕਰਕੇ ਕਹਿੰਦੇ ਉਹ ਮੋਤੀ ਲੈਣ ਵਾਸਤੇ ਜੇ ਧਨ ਪਦਾਰਥ ਵੀ ਖਰਚਣ ਨਾ, ਮਾਲਕ ਦੇ ਨਾਮ ਦੇ ਮੋਤੀ, ਕਹਿੰਦੇ ਉਹਨਾਂ ਨੂੰ ਨਹੀਂ ਪਤਾ ਲੱਗ ਸਕਦਾ ਵੀ ਖੇਡ ਕੀ ਹੈ। ਇਸ ਕਰਕੇ ਸਾਨੂੰ ਇੱਥੇ ਸਮਝਾ ਰਹੇ ਨੇ। ਫਿਰ ਕਹਿੰਦੇ ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਕਹਿੰਦੇ ਜਿਹੜੀ ਜੋਤ ਸੀ ਨੇਤਰਾਂ ਦੇ ਸਾਹਮਣੇ ਸੀ, ਅਸੀਂ ਉਹਦੇ ਦਰਸ਼ਨ ਕਰਦੇ ਰਹੇ, ਅਸੀਂ ਮਾਲਕ ਦੇ ਦਰਸ਼ਨਾਂ ਤੋਂ ਨੇਤਰ ਇੱਕ ਪਲ ਵੀ ਨਹੀਂ ਹਟਾਏ। ਪਰ ਜਿਹੜਾ ਜਗਤ ਹੈ, ਕਹਿੰਦੇ ਉਹ ਨੇਤਰਾਂ ਦੇ ਸਾਹਮਣੇ ਸਨਮੁਖ ਨਹੀਂ ਹੋ ਰਿਹਾ, ਮਾਲਕ ਨੂੰ ਨਹੀਂ ਦੇਖ ਰਿਹਾ, ਉਹਦੀ ਕਦਰ ਨਹੀਂ ਪਾਈ ਤੇ ਆਪਣੇ ਗੁਣ ਗਵਾ ਰਿਹਾ।
ਆਪਣੇ ਗੁਣ ਗਵਾ ਕੇ ਉਸ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ ਜਿਹੜੀ ਦੇਹੀ ਹੈ, ਇਹ ਕਿਸੇ ਦਿਨ ਮਾਇਆ ਦਾ ਮੂਲ ਹੈ, ਧੋਖਾ ਦੇਗੀ। ਫਿਰ ਅੱਗੇ ਫਰਮਾਨ ਕਰਦੇ ਨੇ, ਬੁੱਢਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ, ਹਰ ਕਾ ਸਿਮਰਨ ਛਾਡ ਕੇ ਘਰ ਲੈ ਆਇਆ ਮਾਲ। ਫਿਰ ਕਹਿੰਦੇ ਵੀ ਕਬੀਰ ਜੀ ਸਮਝਾਉਂਦੇ ਆ ਵੀ ਕਹਿੰਦੇ ਜਿਹੜੇ ਇਹ ਸਰੀਰ ਹੈ ਨਾ, ਇਹਦੀ ਗਿਆਨ ਇੰਦਰੀਆਂ ਨੇ, ਅੱਖਾਂ, ਕੰਨ, ਨੱਕ ਆਦਿ ਸਾਰੀਆਂ ਇੰਦਰੀਆਂ, ਜਿਹੜਾ ਟੋਲਾ ਹੈ, ਇਹ ਸਰੀਰ ਰੂਪੀ ਬੰਸ ਜਿਹੜਾ ਕਹਿੰਦੇ ਬੁੱਢਾ ਹੋ ਰਿਹਾ ਦਿਨ ਪ੍ਰਤੀ ਦਿਨ। ਤੇ ਕਹਿੰਦੇ ਫਿਰ ਇਸ ਦੇ ਵਿੱਚੋਂ ਮੈਂ ਨਾਮ ਦੀ ਖੋਜ ਕਿਉਂ ਨਹੀਂ ਕੀਤੀ ਸਮੇਂ ਤੇ? ਜੇ ਮੈਂ ਕਰ ਲੈਂਦਾ, ਜਗਤ ਨੂੰ ਉਪਦੇਸ਼ ਕਰ ਰਹੇ ਨੇ ਵੀ ਇਸਨੇ ਸਾਥ ਨਹੀਂ ਦੇਣਾ ਆਪਣਾ, ਤਾਂ ਇਸ ਕਰਕੇ ਮੈਂ ਠੋਕ ਵਜਾ ਕੇ ਕਹਿੰਦੇ ਕਹਿੰਦਾ ਵੀ ਆਪਣੇ ਅੰਦਰ ਜਿਹੜਾ ਨਾਮ ਹੈ, ਸ਼ਬਦ ਹੈ, ਉਸ ਨੂੰ ਸੁਣਨਾ ਕਰੋ। ਕਿਉਂਕਿ ਮੂਰਖ ਮਨ ਹੈ, ਜਦੋਂ ਉਹ ਵਿਸਰ ਜਾਂਦਾ ਤੇ ਆਪਣੀ ਸ਼ਬਦ ਦੀ ਅਵਸਥਾ ਤੋਂ ਟੁੱਟਦਾ, ਤਾਂ ਉਹ ਸਰੀਰ ਦੇ ਵਸ, ਗਿਆਨ ਇੰਦਰੀਆਂ ਦੇ ਵਸ ਪੈ ਜਾਂਦਾ। ਇਸ ਕਰਕੇ ਕਹਿੰਦੇ ਹਰ ਕਾ ਸਿਮਰਨ ਛਾਡ ਕੇ ਘਰ ਲੈ ਆਇਆ ਮਾਲ। ਕਹਿੰਦੇ ਉਹ ਫਿਰ ਨਾਮ ਨੂੰ ਛੱਡ ਕੇ ਅੰਦਰ ਫਿਰ ਕਹਿੰਦੇ ਮੋਹ ਵਸਾ ਲਿਆ। ਸਰੀਰ ਦੀ ਗਿਆਨ ਇੰਦਰੀਆਂ ਦੇ ਵਿੱਚ ਵਿਚਾਰ ਚੱਲਦੇ ਆ, ਉਹ ਵਿਚਾਰਾਂ ਨੇ ਸਰੀਰ ਨਾਲ ਜੋੜ ਦਿੱਤਾ ਤੇ ਕਹਿੰਦੇ ਉਸ ਮੋਹ ਨਾਲ ਵਸ ਗਏ। ਤੇ ਕਹਿੰਦੇ ਇਸ ਕਰਕੇ ਵਿਚਾਰ ਕਰਦੇ ਨੇ ਵੀ ਕਦੀ ਸਿਮਰਨ ਜਿਹੜਾ ਹੈ ਅਕਾਲ ਪੁਰਖ ਦਾ, ਉਹ ਕਦੇ ਨਾ ਛੱਡੋ। ਸਿਮਰਨ ਨੇ ਹੀ ਆਪਾਂ ਨੂੰ ਪਾਰ ਲਾਉਣਾ। ਸਿਮਰਨ ਹੀ ਹੈ ਸਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਵਸ ਜਾਣਾ। ਤੇ ਜਦੋਂ ਆਪਾਂ ਉਸ ਨੂੰ ਬਾਰ-ਬਾਰ ਜਪਾਂਗੇ ਤਾਂ ਉਹਨੇ ਹੀ ਆਪਾਂ ਨੂੰ ਉਸ ਸਹਿਜ ਦੇ ਵਿੱਚ ਤੇ ਸੁੰਨ ਵਿੱਚ ਲੈ ਕੇ ਜਾਣਾ, ਜਿਹਦੇ ਕਰਕੇ ਉਹ ਨਾਮ ਪ੍ਰਗਟ ਹੋਣਾ। ਇਸ ਕਰਕੇ ਕਬੀਰ ਜੀ ਸਾਨੂੰ ਇਸ ਨਾਮ ਦੀ ਮਹਿਮਾ ਬਾਰੇ ਦੱਸ ਰਹੇ ਨੇ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।